ਇਹਨੇ ਜਦੋਂ ਇੱਥੋਂ ਲਏ ਤਾਂ ਮੁੱਲਾਪੁਰ ਤੋਂ ਜਦੋਂ ਰਾਏਕੋਟ ਦੇ ਰੋਡ ਤੇ ਚੜ੍ਹੇ, ਉੱਥੇ ਜਾ ਕੇ ਗੱਡੀ ਦੀ ਲੋਕੇਸ਼ਨ ਬੰਦ ਹੋ ਗਈ ਜੀ। ਪਲੱਸ ਇਹਦੀ ਮ- ਬਿੱਟੂ ਦੇ ਮੋਬਾਈਲ ਦੀ ਲੋਕੇਸ਼ਨ ਬੰਦ ਹੋਈ, ਮੋਬਾਈਲ ਵੀ ਬੰਦ ਹੋ ਗਿਆ। ਇਹ ਡਰਾਈਵਰਾਂ ਨੂੰ ਸ਼ੱਕ ਹੋਈ, ਟੈਕਸੀ ਵਾਲਿਆਂ ਨੂੰ, ਵੀ ਗੱਡੀ ਬਿੱਟੂ ਦੀ, ਮੋਬਾਈਲ ਬੰਦ ਹੋ ਗਿਆ, ਲੋਕੇਸ਼ਨ ਵੀ ਬੰਦ ਹੋ ਗਈ, ਕੋਈ ਕੋਈ ਗੱਲ ਆ। ਇਹਨਾਂ ਨੇ ਫਿਰ ਜਦੇ ਇੱਥੋਂ ਗੱਡੀਆਂ ਲੈ ਕੇ ਪਿੱਛਾ ਕੀਤਾ ਜੀ। ਇੱਕ ਗੱਡੀ ਬੜੀ ਤੇਜ਼ੀ ਨਾਲ ਆਈ, ਜਿਹਦੀਆਂ ਕਿ ਨੰਬਰ ਪਲੇਟਾਂ ਬਿਲਕੁਲ ਨਹੀਂ ਸੀ ਉਤਰੀਆਂ ਹੋਈਆਂ ਸੀ। ਉਹ ਪੂਰੀ ਸਪੀਡ ਦੀ ਜਦੋਂ ਕੋਲ ਦੀ ਨਿਕਲਣ ਲੱਗੀ, ਇਹਨਾਂ ਨੇ ਗੱਡੀ ਸਿਆਣੀ ਟੈਕਸੀ ਵਾਲਿਆਂ ਨੇ ਵੀ ਗ- ਗੱਡੀ ਤੇ ਬਿੱਟੂ ਦੀ ਆ ਇਹ ਆਪਣੀ ਦੀ। ਇਹਨਾਂ ਨੇ ਖੜੇ ਗੱਡੀ ਜਿਹੜੇ ਚਾਹ ਪੀ ਰਹੇ ਸੀ ਮੁੰਡੇ ਟੈਕਸੀ ਦੇ, ਇਹਨਾਂ ਨੇ ਜਦੇ ਗੱਡੀ ਮਗਰ ਲਾ ਲਈ ਤੇ ਆਪਣੇ ਸਾਥੀਆਂ ਨੂੰ ਫੋਨ ਕਰਦਾ ਵੀ ਮੂਹਰੇ ਗੱਡੀ ਵਾਰਦਾਤ ਕਰਕੇ ਬਿੱਟੂ ਦੀ ਗੱਡੀ ਆਪਣੀ ਦੀ ਇਹ ਲੈ ਕੇ ਭੱਜੇ ਨੇ ਬੰਦੇ। ਉੱਥੇ ਘੁਮਾ ਕੇ ਗੱਡੀ ਉਧਰ ਪਾਰਕ ਵਿੱਚ ਵੜਤੀ ਇਹਨਾਂ ਉੱਤਰ ਦੇ ਦੇਖਦੇ ਦੇ ਇਹਨਾਂ ਨੇ ਪੁੱਛਿਆ ਵੀ ਹਾਂ ਵੀ, ਜਦੋਂ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਦੇ ਦੇਖਦੇ ਦੇ ਖਿੜਕੀਆਂ ਖੋਲ ਕੇ ਜੋ ਫਰਾਰ ਹੋ ਗਏ ਬੰਦੇ। ਛੇ ਵਜੇ ਇਨਫੋਰਮੇਸ਼ਨ ਹੋ ਗਈ ਪੁਲਿਸ ਕੋਲੇ, ਚਾਰ ਘੰਟੇ ਦੇ ਵਿੱਚ ਬੰਦੇ ਇਹਨਾਂ ਨੇ ਅਰੈਸਟ ਕਰ ਰਹੇ ਸੀ ਤਿੰਨੇ ਰੋਕੇ। ਜਦੋਂ ਕਹਿੰਦੇ ਸਾਡਾ ਤਾਂ ਵਿਸ਼ਵਾਸ ਹੀ ਉੱਠ ਗਿਆ ਜੀ, ਇਸ ਬੰਦੇ ਨੂੰ ਬਿਠਾਉਣਾ ਹੀ ਨਹੀਂ ਕਿਸੇ ਤਰੀਕੇ, ਅਸੀਂ ਕਿਹਨੂੰ ਬਿਠਾਵਾਂਗੇ? ਹੁਣ ਸਾਨੂੰ ਕੀ ਪਤਾ ਬੰਦਾ ਸਾਡੀ ਮੌਤ ਬੈਠੀ ਆ ਮਗਰ। ਘਰ ਦੇ ਵਿੱਚ ਸਾਰੇ ਇਹਨਾਂ ਦੇ ਦੋ ਬੇਟੀਆਂ ਨੇ ਜੀ ਤੇ ਬੇਟਾ ਇਹਨਾਂ ਦਾ, ਅਨਮੈਰਿਡ ਨੇ, ਤਿੰਨੇ ਬੱਚੇ ਜਵਾਨ ਨੇ, ਵਿਆਹੁਣ ਵਰਨ ਵਾਲੇ ਆ ਜੀ। ਤੇ ਰੋਜੀ ਰੋਟੀ ਦਾ ਸਾਧਨ ਇਹੀ ਬਿੱਟੂ ਸੀਗਾ ਜੀ, ਜਿਹਦੇ ਇਹ ਮੁੰਡੇ ਦੀ ਡੈਥ ਹੋਈ ਹੈ, ਪਰਿਵਾਰ ਦੇ ਵਿੱਚ ਕਤਲ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਪਰਸੋਂ ਦੇਰ ਰਾਤ ਇੱਕ ਟੈਕਸੀ ਡਰਾਈਵਰ ਨੂੰ ਇੱਕ ਰਾਈਡ ਦਾ ਨੋਟੀਫਿਕੇਸ਼ਨ ਆਉਂਦਾ ਤੇ ਉਹ ਰਾਈਡ ਜਿਹੜੇ ਕੀ ਹੈ ਚੁੱਕ ਲੈਂਦਾ ਵਾ ਤੇ ਉਸ ਤੋਂ ਬਾਅਦ ਉਹ ਕਸਟਮਰ ਨੂੰ ਗ੍ਰੈਂਡ ਵਾਕ ਦੇ ਕੋਲੋਂ ਪਿਕਅਪ ਕਰਨ ਜਾਂਦਾ ਵਾ ਤੇ ਕਸਟਮਰ ਜਿਹੜੇ ਕੀ ਹੈ ਬੈਠ ਤਾਂ ਜਾਂਦੇ ਆ ਗੱਡੀ ਦੇ ਵਿੱਚ ਤੇ ਉਸ ਤੋਂ ਬਾਅਦ ਖਬਰ ਸਾਹਮਣੇ ਇਹ ਆਂਦੀ ਹੈ ਕਿ ਉਸ ਟੈਕਸੀ ਡਰਾਈਵਰ ਦਾ ਕਤਲ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਹਾਲਾਂਕਿ ਗੱਡੀ ਜਿਹੜੀ ਹੈ, ਇਤਲਾਹ ਜਿਹੜੀ ਮਿਲਦੀ ਹੈ ਮੁੱਲਾਪੁਰ ਤੋਂ ਮਿਲਦੀ ਹੈ। ਹਾਲਾਂਕਿ ਫਿਲਹਾਲ ਦੀ ਘੜੀ ਅਹ, ਘਰ ਦੇ ਪਰਿਵਾਰ ਦੇ ਵਿੱਚ ਸ਼ੋਕ ਦੀ ਲਹਿਰ ਹੈ। ਮਾਮਲਾ ਜਾਣਾਂਗੇ ਪੂਰਾ, ਮਾਮਲਾ ਹੋਇਆ ਕੀ ਹੈ, ਕਦੋਂ ਦਾ ਹੋਇਆ ਵਾ, ਕਿੱਦਾਂ ਉਸ ਅ, ਅ, ਕਿੱਦਾਂ ਉਸ ਦੀ ਮੌਤ ਹੋਈ ਹੈ। ਸਾਰੇ ਪਰਿਵਾਰਕ ਮੈਂਬਰ ਇੱਥੇ ਮੌਜੂਦ ਨੇ, ਇਹ ਅ, ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਾਂਗੇ। ਅ, ਕਿੰਨੀ ਕੁ ਉਮਰ ਸੀਗੀ, ਕੀ ਕਰਦੇ ਸੀਗੇ, ਕਿੰਨੀ ਸਾਲ ਤੋਂ ਟੈਕਸੀ ਡਰਾਈਵਰ ਸੀਗੇ, ਕਿੱਥੇ ਕਿੱਥੇ ਜਾਂਦੇ ਸੀਗੇ ਤੇ ਕਿੰਨੇ ਵਜੇ ਘਰੋਂ ਨਿਕਲੇ ਸੀਗੇ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਪਹੁੰਚਾਵਾਂਗੇ। ਫਿਲਹਾਲ ਦੀ ਘੜੀ ਗ- ਮ- ਪਰਿਵਾਰ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅ, ਕੀ ਨਾਮ ਸੀ ਉਹਨਾਂ ਦਾ ਜਿਨ੍ਹਾਂ ਦਾ ਮੌਤ ਹੋਈ ਹੈ?
ਇਹ ਗੁਰਮੀਤ ਸਿੰਘ ਸੀਗਾ ਜੀ।
ਹੂੰ ਕੀ ਅ, ਵਾਕਿਆ ਕੀ ਹੋਇਆ ਸੀਗਾ, ਮੌਤ ਕਿੱਦਾਂ ਹੋਈ ਤੇ ਕਦੋਂ ਪਤਾ ਲੱਗਿਆ ਕਿ ਮੌਤ ਹੋ ਗਈ?
ਸਰ ਮੌਤ ਸਰ ਉਹ ਸੀਗਾ ਵੀ ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ ਸੀਗਾ ਜੀ ਤੇ ਗ੍ਰੈਂਡ ਬਾ ਕੋਲੇ ਇਹ ਟੈਕਸੀ ਸਟੈਂਡ ਤੇ ਰੋ- ਖੜਦੇ ਸੀਗੇ ਟੈਕਸੀ ਵਾਲੇ। ਇੱਥੋਂ ਦੋ ਬੰਦੇ ਆ ਕੇ, ਤਿੰਨ ਬੰਦੇ, ਗੱਡੀ ਇਹਦੀ ਲ- ਕੀਤੀ ਵੀ ਅਸੀਂ ਰਾਏਕੋਟ ਜਾਣਾ ਚਾਹੁੰਦੇ ਹਾਂ ਜੀ। ਇਹਨਾਂ ਨੇ ਗੱਡੀ ਲੈ ਕੇ ਇੱਥੋਂ ਰਾਏਕੋਟ ਨੂੰ ਜਦੋਂ ਰਵਾਨਾ ਹੋਇਆ, ਇਹ ਟੈਕਸੀ ਵਾਲਿਆਂ ਦੇ ਆਪਸ ਵਿੱਚ ਹੀ ਸੰਬੰਧ ਕਰਕੇ ਇਹ ਇੱਕ ਦੂਜੇ ਲੋਕੇਸ਼ਨ ਭੇਜ ਦਿੰਦੇ ਆ ਵੀ ਅਸੀਂ ਜੀ ਇੱਕ ਦੂਜੇ ਤਾਂ ਕਿ ਪਤਾ ਲੱਗਦਾ ਰਹੇ। ਇਹਨੇ ਜਦੋਂ ਇੱਥੋਂ ਲਏ ਤਾਂ ਮੁੱਲਾਪੁਰ ਤੋਂ ਜਦੋਂ ਰਾਏਕੋਟ ਦੇ ਰੋਡ ਤੇ ਚੜ੍ਹੇ, ਉੱਥੇ ਜਾ ਕੇ ਗੱਡੀ ਦੀ ਲੋਕੇਸ਼ਨ ਬੰਦ ਹੋ ਗਈ ਜੀ। ਪਲੱਸ ਇਹਦੀ ਮ- ਬਿੱਟੂ ਦੇ ਮੋਬਾਈਲ ਦੀ ਲੋਕੇਸ਼ਨ ਬੰਦ ਹੋਈ, ਮੋਬਾਈਲ ਵੀ ਬੰਦ ਹੋ ਗਿਆ।
ਇਹ ਡਰਾਈਵਰਾਂ ਨੂੰ ਸ਼ੱਕ ਹੋਈ ਟੈਕਸੀ ਵਾਲਿਆਂ ਨੂੰ ਵੀ ਗੱਡੀ ਬਿੱਟੂ ਦੀ, ਮੋਬਾਈਲ ਬੰਦ ਹੋ ਗਿਆ, ਲੋਕੇਸ਼ਨ ਵੀ ਬੰਦ ਹੋ ਗਈ, ਕੋਈ ਕੋਈ ਗੱਲ ਆ। ਠੀਕ ਹੈ ਜੀ। ਇਹਨਾਂ ਨੇ ਫਿਰ ਜਦੇ ਇੱਥੋਂ ਗੱਡੀਆਂ ਲੈ ਕੇ ਪਿੱਛਾ ਕੀਤਾ ਜੀ। ਅੱਗੇ ਜਾ ਕੇ ਹਿੱਸੋਵਾਲ ਰੋ- ਪਿੰਡ ਪੈਂਦਾ ਜੀ ਆਪਣੇ ਸੁਧਾਰ ਰੋਡ ਦੇ ਉੱਤੇ, ਉੱਥੇ ਇੱਕ ਢਾਬਾ, ਉੱਥੇ ਕਿਤੇ ਇਹ ਕੁਦਰਤੀ ਵੀ ਚਾਹ ਪੀਣ ਲੱਗ ਵੀ ਬਿੱਟੂ ਦੀ ਲੋਕੇਸ਼ਨ ਤਾਂ ਮਿਲ ਨਹੀਂ ਰਹੀ, ਮੋਬਾਈਲ ਨਹੀਂ ਮਿਲ ਰਿਹਾ, ਵੀ ਹੋ ਸਕਦਾ ਘਰੇ ਜਾ ਕੇ ਰੈਸਟ ਕਰ ਲੈ ਕਰ ਰਿਹਾ ਹੋਵੇ, ਵੀ ਆਪਾਂ ਵਾਪਸ ਚੱਲਦੇ ਹਾਂ। ਕੁਦਰਤੀ ਉਸੇ ਟਾਈਮ ਹੀ ਇੱਕ ਗੱਡੀ ਬੜੀ ਤੇਜ਼ੀ ਨਾਲ ਆਈ, ਜਿਹਦੇ ਅੱਗੇ ਨੰਬਰ ਪਲੇਟਾਂ ਬਿਲਕੁਲ ਨਹੀਂ ਸੀ, ਉਤਰੀਆਂ ਹੋਈਆਂ ਸੀ। ਉਹ ਪੂਰੀ ਸਪੀਡ ਦੀ ਜਦੋਂ ਕੋਲ ਦੀ ਨਿਕਲਣ ਲੱਗੀ, ਇਹਨਾਂ ਨੇ ਗੱਡੀ ਸਿਆਣ ਲਈ ਟੈਕਸੀ ਵਾਲਿਆਂ ਨੇ ਵੀ ਗ- ਗੱਡੀ ਤੇ ਬਿੱਟੂ ਦੀ ਆ ਇਹ ਆਪਣੀ ਦੀ।
ਹੂੰ ਉਹ ਉਹ- ਉਹਨਾਂ ਉਹਨਾਂ ਦੇ ਕਿਸੇ ਯਾਰ ਦੋਸਤ ਨੇ ਦੇਖੀ ਸੀ ਗੱਡੀ?
ਠੀਕ ਆ ਜੀ। ਇਹ ਟੈਕਸੀ ਵਾਲੇ ਨਹੀਂ ਜੀ, ਟੈਕਸੀ ਵਾਲੇ ਇਕੱਠੇ ਰਹਿੰਦੇ ਨੇ ਬੰਦੇ, ਸਾਰੇ ਬੰਦੇ ਇੱਕ ਦੂਜੇ ਦੇ ਇੱਥੋਂ ਇਕੱਠੇ ਹੀ ਨੇ, ਸਾਰੇ ਅਟੈਚਮੈਂਟ ਨੇ।
ਅੱਛਾ, ਇੱਕ ਦੂਜੇ ਨਾਲ ਅਟੈਚਮੈਂਟ।
ਟੈਕਸੀ ਯੂਨੀਅਨ ਬ- ਇਹਨਾਂ ਦੀ ਬਣੀ ਹੋਈ ਹੈ ਸਾਰੀ ਟੈਕਸੀ ਸਟੈਂਡ ਦੀ।
ਅੱਛਾ
ਇਹ ਸਾਰੇ ਬੰਦੇ ਇੱਕ ਦੂਜੇ ਟੱਚ ਰਹਿੰਦੇ ਨੇ।
ਅੱਛਾ।
ਇਹਨਾਂ ਨੇ ਜਦੋਂ ਦੇਖਿਆ ਵੀ ਚਲੋ, ਉਹ ਜਦੋਂ ਨਿਕਲੀ ਗੱਡੀ, ਗੱਡੀ ਪੂਰੀ ਸਪੀਡ ਨਾਲ ਉਹ ਮੋੜ ਕੱਟਿਆ ਜੀ ਉਹਨਾਂ ਨੇ ਹਿੱਸੋਵਾਲ ਦਾ ਰੋਡ ਦੇ ਉੱਤੇ, ਸੁਧਾਰ ਦੇ ਉੱਤੇ ਪਿੰਡ ਹਿੱਸੋਵਾਲ ਨੂੰ ਇੱਕ ਰੋਡ ਜਾਂਦੀ ਆ, ਉਸ ਰੋਡ ਤੇ ਪੂਰੀ ਸਪੀਡ ਨਾਲ, ਜਿਹੜੀ ਇੱਕ ਤਾਂ ਆਪਾਂ ਬ੍ਰੇਕ ਲਾ ਕੇ ਗੱਡੀ ਮੋੜਦੇ ਆ, ਐਕਸਪਰਟ ਬੰਦਾ ਹੀ ਮੋੜੂ ਨਾ, ਜਿਹੜੀ ਜਾਣਕਾਰੀ ਉਹ ਬੰਦਾ ਉਹੀ ਮੋੜ ਮੋੜੂ। ਠੀਕ ਹੈ ਜੀ। ਇਹਨਾਂ ਨੇ ਜਦੋਂ ਪੂਰੀ ਗੱਡੀ ਸਪੀਡ ਨਾਲ ਮੋੜੀ, ਇਹਨਾਂ ਨੇ ਖੜੇ ਗੱਡੀ ਜਿਹੜੇ ਚਾਹ ਪੀ ਰਹੇ ਸੀ ਮੁੰਡੇ ਟੈਕਸੀ ਡਰਾਈਵਰ, ਇਹਨਾਂ ਨੇ ਜਦੇ ਗੱਡੀ ਮਗਰ ਲਾ ਲਈਆਂ ਤੇ ਆਪਣੇ ਸਾਥੀਆਂ ਨੂੰ ਫੋਨ ਕਰਤਾ ਵੀ ਮੂਹਰੇ ਗੱਡੀ ਵਾਰਦਾਤ ਕਰਕੇ ਬਿੱਟੂ ਦੀ ਗੱਡੀ ਆਪਣੇ ਦੀ ਇਹ ਲੈ ਕੇ ਭੱਜੇ ਨੇ ਬੰਦੇ, ਵੀ ਇਹਨਾਂ ਨੂੰ ਘੇਰੋ। ਪਿੰਡ ਵਾਲੇ ਬੰਦੇ ਮੂਹਰੇ ਆ ਗਏ ਜੀ ਰੋਡ ਦੇ ਉੱਤੇ। ਜਦ ਇਹਨਾਂ ਨੇ ਦੇਖਿਆ ਵੀ ਮੂਹਰੇ ਬੰਦੇ ਆ ਗਏ, ਪਿੱਛੋਂ ਵੀ ਗੱਡੀ ਆ ਰਹੀ ਆ, ਇਹਨਾਂ ਨੇ ਗੱਡੀ ਇੱਕ ਉੱਥੇ ਬਾਗਲਾ ਜਿਹਾ ਪੈਂਦਾ ਜੀ ਨਾਲ ਟੈਂਕੀ ਆ ਪਾਣੀ ਸਰਕਾਰੀ ਬਣੀ ਹੋਈ, ਉੱਥੇ ਘੁਮਾ ਕੇ ਗੱਡੀ ਉਧਰ ਪਾਰਕ ਵਿੱਚ ਵਾੜਤੀ ਜੀ ਇਹਨਾਂ ਨੇ। ਉੱਤਰ ਦੇ ਦੇਖਦੇ ਦੇ ਇਹਨਾਂ ਨੇ ਪੁੱਛਿਆ ਵੀ ਹਾਂ ਵੀ, ਜਦੋਂ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਦੇ ਦੇਖਦੇ ਦੇ ਖਿੜਕੀਆਂ ਖੋਲ ਕੇ ਜੋ ਫਰਾਰ ਹੋ ਗਏ ਬੰਦੇ। ਠੀਕ ਹੈ ਜੀ। ਉਦੋਂ ਬਾਅਦ ਚਲੋ ਕੁਦਰਤੀ ਇਹ ਪੁਲਿਸ ਨੂੰ ਫਿਰ ਰਿਪੋਰਟ ਵਗੈਰਾ ਜਦੋਂ ਪਤਾ ਲੱਗੀ, ਇਹਨਾਂ ਨੇ ਫਿਰ ਉਹ ਸਾਰੇ ਬੰਦੇ ਜੀ ਇਹ ਪੁਲਿਸ ਨੇ ਆਪਣੀ ਪੂਰੀ ਛਾਣਬੀਣ ਕਰਕੇ, ਜਿਹੜੀ ਸਰਦਾਰ ਦੀ ਪੁਲਿਸ ਦੇ ਥਾਣੇ ਦਾਖੇ ਦੀ ਪੁਲਿਸ ਆ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ। ਪੂਰਾ ਪ੍ਰਸ਼ਾਸਨ ਨੇ ਜਾਣਦੀ ਇੰਨੀ ਹੈਰਾਨਗੀ ਦੀ ਗੱਲ ਆ ਵੀ ਇਹਨਾਂ ਨੇ ਚਾਰ ਘੰਟੇ ਦੇ ਵਿੱਚ ਗੁੱਥੀ ਸੁਲਝਾਈ। ਉਹ ਚਾਰ ਘੰਟੇ ਦੇ ਵਿੱਚ ਦਸ ਬੰਦੇ ਨੂੰ ਬ- ਜਿਹਨੂੰ ਬੰਦੇ ਫੜ ਲਏ ਚਾਰ ਘੰਟੇ 'ਚ ਹੀ। ਛੇ ਵਜੇ ਇਨਫੋਰਮੇਸ਼ਨ ਗਈ ਪੁਲਿਸ ਕੋਲੇ, ਚਾਰ ਘੰਟੇ ਦੇ ਵਿੱਚ ਬੰਦੇ ਇਹਨਾਂ ਨੇ ਅਰੈਸਟ ਕਰ ਲਏ ਸੀ ਤਿੰਨੇ ਆਰੋਪੀ। ਤਿੰਨੇ ਆਰੋਪੀ ਕਰਕੇ ਇਹਨਾਂ ਨੇ ਆਪਦੇ ਫੜ ਕੇ ਉੱਥੇ ਆਪਣੇ ਸੁਧਾਰ ਥਾਣੇ 'ਚ ਲਿਆਂਦੇ ਜੀ। ਠੀਕ ਆ। ਬਾਕੀ ਜੋ ਇਹਨਾਂ ਦੀ ਕਾਰਵਾਈ ਚੱਲਦੀ ਆ, ਹੁਣ ਪ੍ਰਸ਼ਾਸਨ ਦੇਖੋ, ਬੰਦਾ ਜਿਹੜਾ ਘਰ ਚੋਂ ਚਲਿਆ ਗਿਆ, ਉਹਦੀ ਹੁਣ ਘਾਟ ਤਾਂ ਕਿਸੇ ਤਰੀਕੇ ਨਾਲ ਪੂਰੀ ਹੋ ਰਹੀ ਹੈ।
ਅੱਛਾ ਅੱਛਾ ਬਾਈ ਜੀ, ਮੈਂ ਅ, ਇੱਕ ਗੱਲ ਪੁੱਛਣਾ ਚਾਹਾਂਗਾ, ਇਹਨਾਂ ਕੋਈ ਲਾਗ ਡਾਕ ਸੀਗੀ ਇਹਨਾਂ ਦੇ ਇਹ- ਇਹ- ਇਹਨਾਂ ਗੁਰਮੀਤ ਨਾਲ?
ਨਹੀਂ ਨਹੀਂ ਸਰ, ਲਾਗ ਡਾਟ ਕੋਈ ਨਹੀਂ ਸੀਗਾ ਜੀ ਕਿਸੇ ਨਾਲ ਵੀ। ਹੁਣ ਇੱਥੇ ਤੁਸੀਂ ਟੈਕਸੀ ਸਟੈਂਡ ਤੇ ਵੀ ਗੱਲ ਕਰੋਗੇ, ਟੈਕਸੀ ਵਾਲੇ ਬੰਦਿਆਂ ਨਾਲ ਤੇ ਕਿਸੇ ਨਾਲ ਵੀ ਗੱਲ ਕਰੋਗੇ, ਹਰ ਬੰਦਾ ਕਹੂ ਵੀ ਯਾਰ ਇਹ ਪਰਸਨ ਇਦਾਂ ਦੀ ਵੀ ਕਿਸੇ ਨਾਲ ਵੱਧ ਘੱਟ ਕੋਈ ਗੱਲ ਹੀ ਨਹੀਂ ਸੀ ਕਰਦਾ, ਕੋਈ ਲਾਗ ਡਾਟ ਨਹੀਂ ਅੱਜ ਤੱਕ, ਕੋਈ ਕੋਈ ਕੰਪਲੇਂਟ ਕੋਈ ਸ਼ਿਕਾਇਤ ਹੈ ਹੀ ਨਹੀਂ ਇਹਦੀ। ਹਰ ਤਾਂ ਹੀ ਇੰਨਾ ਜਾਣੀ ਜੂਨੀਅਰ ਘੱਟੋ ਘੱਟ ਸੌ ਗੱਡੀ ਆ ਗਈ ਜੀ ਕੱਲ ਉੱਥੇ, ਸਾਡੇ ਨਾਲ ਪੂਰਾ ਸਹਿਯੋਗ ਦਿੱਤਾ ਗੱਡੀ ਵਾਲਿਆਂ ਨੇ, ਹੋਰ ਜਿੰਨੇ ਵੀ ਆ। ਠੀਕ ਹੈ ਜੀ। ਇਸ ਕਰਕੇ ਜਾਣਦੀ ਕੋਈ ਕਿਸੇ ਨਾਲ ਕੋਈ ਲਾਗ ਡਾਟ ਨਹੀਂ ਸੀਗੀ ਜੀ। ਤੇ ਜਿਹੜਾ ਵਿੱਚ ਇਹ ਨਿਹੰਗ ਦਾ ਬਾਣਾ ਪਾਇਆ ਜਿਹੜਾ ਬੰਦਾ, ਤੇ ਇਹ ਬੰਦਾ ਜੀ, ਇਹ ਹੁਣ ਦੇਖੋ ਇਹ ਕਲੰਕ ਤਾਂ ਇੱਕ ਕਿਸਮ ਦਾ ਸਮਾਜ ਦੇ ਉੱਤੇ, ਜਿਹੜੇ ਇਸ ਤਰ੍ਹਾਂ ਦੇ ਬਾਣੇ ਦੇ ਵਿੱਚ।
ਹੂੰ ਹੂੰ ਜੀ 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 ਮੰਗ ਕੀ ਕਰਦੇ ਪ੍ਰਸ਼ਾਸਨ?
ਠੀਕ ਹੈ ਜੀ। ਮੰਗ ਤਾਂ ਦੇਖੋ ਜੀ, ਇਹੋ ਜਿਹੇ ਬੰਦਿਆਂ ਨੂੰ ਜਿਹੜੇ ਹੁਣ ਚੋਣ ਕਰਕੇ ਸਾਡੀ ਤਾਂ ਜਿਹੜੀ ਯੂਨੀਅਨ, ਜਿਹੜੇ ਜਥੇਬੰਦੀਆਂ ਨੇ ਸਾਡੇ ਅਕਾਲੀ ਦਲ ਦੀਆਂ ਜੋ ਵੀ ਹੈਗੀਆਂ ਬਣੀਆਂ ਹੋਈਆਂ, ਉਹਨਾਂ ਮੂਹਰੇ ਅਸੀਂ ਇਹ ਰੱਖਾਂਗੇ ਸਵਾਲ ਵੀ ਇਹੋ ਜਿਹੇ ਬੰਦਿਆਂ ਦੀ ਪੂਰੀ ਇਹੋ ਜਿਹੇ ਬਾਣਾ ਲਹਾ ਕੇ ਇਸ ਨੂੰ ਡਿਸਕਿਊ ਕੀਤਾ ਜਾਵੇ ਤੇ ਬਣਦੀ ਸਜ਼ਾ ਜਿਹੜੀ ਦਿੱਤੀ ਜਾਵੇ ਇਸੇ ਲੋਕਾਂ ਨੂੰ, ਕਿਉਂਕਿ ਤਾਂ ਸਾਡੇ ਲਈ ਵੀ ਕਲੰਕਿਤ ਨੇ।
ਹੂੰ
ਇਸ ਤਰ੍ਹਾਂ ਦੇ ਲੋਕ ਇਸ ਬਾਣੇ 'ਚ ਆ ਕੇ ਇਦਾਂ ਦੀ ਹਰਕਤ ਕਰਨਗੇ।
ਸੁਰੱਖਿਅਤ ਹੈਗੇ ਕਿਸੇ ਨੂੰ ਕਿਤੇ ਅ, ਜਿਹੜੇ ਟੈਕਸੀ ਡਰਾਈਵਰ ਨੇ ਹੋਰ?
ਜੀ ਸਰ, ਸੁਰੱਖਿਅਤ ਉਹ ਕਹਿੰਦੇ ਸਾਡਾ ਤਾਂ ਵਿਸ਼ਵਾਸ ਹੀ ਉੱਠ ਗਿਆ ਜੀ, ਇਸ ਬੰਦੇ ਨੂੰ ਬਿਠਾਉਣਾ ਹੀ ਨਹੀਂ ਕਿਸੇ ਤਰੀਕੇ, ਅਸੀਂ ਕਿਹਨੂੰ ਬਿਠਾਵਾਂਗੇ?
ਸੁਰੱਖਿਅਤ ਹੈਗੇ ਕਿਸੇ ਹੋਰ ਜੇ ਕੋਈ? ਹੂੰ
ਹੁਣ ਸਾਨੂੰ ਕੀ ਪਤਾ ਬੰਦਾ ਸਾਡੀ ਮੌਤ ਬੈਠੀ ਆ ਮਗਰ ਵੀ ਸਾਡੇ ਬੈਠੇ ਆ, ਅਸੀਂ ਗੱਡੀ ਚਲਾਉਂਦੇ ਆ।
ਟੋਟਲ ਟੋਟਲ ਇਸ ਕਾਂਡ ਦੇ ਵਿੱਚ ਕਿੰਨੇ ਜਾਣੇ ਅ, ਸ਼ਾਮਿਲ ਹੈਗੇ ਨੇ?
ਇਹ ਤਿੰਨ ਬੰਦੇ ਆ ਜੀ, ਤਿੰਨੇ ਬੰਦੇ ਆਰੋਪੀ ਆ।
ਤਿੰਨ।
ਹਾਂਜੀ, ਤਿੰਨ, ਦੋ ਬੰਦੇ ਉੱਥੇ ਦੇ ਆ ਜੀ ਆਪਣੇ ਮੋਹੀ ਪਿੰਡ ਦੇ ਤੇ ਪਲੱਸ ਇੱਕ ਹੈਗਾ ਜੀ ਦਾਖਾ ਪਿੰਡ ਦਾ, ਉਹ ਦੋ ਤਾਂ ਇੱਥੇ ਪਿੰਡ ਦਾ।
ਰਾਈਡ ਹੂੰ ਜਿਹੜੇ ਜਿਹੜੇ ਰਾਈਡ ਬੁੱਕ ਹੋਈ ਸੀ ਜਦੋਂ, ਉਦੋਂ ਉਦੋਂ ਅ, ਕਿੰਨੇ ਕੁ ਬੰਦੇ ਅ, ਜਿਹੜੀ ਰਾਈਡ ਬੁੱਕ ਕੀਤੀ ਗਈ ਸੀ, ਕਿੰਨੇ ਬੰਦਿਆਂ ਦੀ ਤੈਅ ਕੀਤੀ ਗਈ ਰਾਈਡ?
ਕਿੰਨੇ ਬੰਦੇ ਲਈ? ਇੱਥੋਂ ਤਾਂ ਦੋ ਬੰਦੇ ਦੱਸਦੇ ਵੀ ਦੋ ਬੰਦੇ ਨੇ ਕੀਤੀ ਹੈ ਜੀ, ਤੀਸਰਾ ਬੰਦਾ ਰਸਤੇ 'ਚੋਂ ਮਿਲਾਇਆ ਇਹਨਾਂ ਨੇ, ਜਿਹੜਾ ਨਿਹੰਗ ਸੀ ਉਹਨੂੰ ਰਸਤੇ 'ਚੋਂ ਮਿਲਾਇਆ, ਇਦਾਂ ਦੱਸ ਰਹੇ ਨੇ ਜੀ।
ਅੱਛਾ। ਅੱਛਾ, ਠੀਕ ਹੈ।
ਹਾਂਜੀ, ਇਹ ਦੱਸ ਰਹੇ ਆ।
ਤੇ ਹੁਣ ਪੁਲਿਸ ਨੇ ਗੁੱਥੀ ਸੁਲਝਾਤੀ ਹੈ ਕਤਲ ਕਾਂਡ?
ਉੱਥੇ ਜੀ ਪੁਲਿਸ ਨੇ ਦੇਖੋ ਜੀ, ਪੁਲਿਸ ਨੇ ਤਾਂ ਜਿਹੜੀ ਕਾਰਵਾਈ ਕੀਤੀ ਆ ਪੂਰੀ, ਸਾਰੇ ਬੰਦੇ ਅਰੈਸਟ ਕਰ ਲਏ, ਫੜ ਲਏ ਹਨ, ਤੇ ਚਲੋ ਮੁਕੱਦਮਾ ਪੇਸ਼ ਕਰੇ ਜੋ ਵੀ ਉਹਨਾਂ।
ਹੂੰ ਘਰ 'ਚ ਇਹਨਾਂ ਦੇ ਕੌਣ ਕੌਣ ਰਹਿੰਦਾ ਵਾ?
ਜੀ ਸਰ, ਘਰ ਦੇ ਵਿੱਚ ਸਾਰੇ ਇਹਨਾਂ ਦੇ ਦੋ ਬੇਟੀਆਂ ਨੇ ਜੀ ਤੇ ਬੇਟਾ ਇਹਨਾਂ ਦਾ, ਅਨਮੈਰਿਡ ਨੇ, ਤਿੰਨੇ ਬੱਚੇ ਜਵਾਨ ਨੇ, ਵਿਆਹੁਣ ਵਰਨ ਵਾਲੇ ਆ ਜੀ।
ਘਰ 'ਚ ਕੌਣ ਕੌਣ ਰਹਿੰਦਾ? ਹੂੰ ਹੂੰ ਹੂੰ
ਤੇ ਰੋਜੀ ਰੋਟੀ ਦਾ ਸਾਧਨ ਇਹੀ ਬਿੱਟੂ ਸੀਗਾ ਜੀ, ਜਿਹਦੇ ਇਹ ਮੁੰਡੇ ਦੀ ਡੈਥ ਹੋਈ ਹੈ, ਪਰਿਵਾਰ ਦੇ ਵਿੱਚ ਕਤਲ ਕੀਤਾ ਗਿਆ ਜਿਹਦਾ।
ਅੱਛਾ ਜੀ, ਠੀਕ ਹੈ।
ਬੜੀ ਸਖਤੀ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰ ਵੀ ਇਹਨੇ ਪਰਿਵਾਰ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਜੀ, ਠੀਕ ਨਹੀਂ ਗੱਲ?
ਹੂੰ
ਤੇ ਉਹ ਦੋਸ਼ੀਆਂ ਨੂੰ ਪੂਰੀ ਯੋਗ ਸਜ਼ਾ ਜਿਹੜੀ ਬਣਦੀ ਉਹ ਮਿਲਣੀ ਚਾਹੀਦੀ ਆ।
ਠੀਕ ਹੈ, ਬਿਲਕੁਲ। ਇਹ ਸਾਡੇ ਨਾਲ ਸੀਗੇ ਪਰਿਵਾਰਕ ਮੈਂਬਰ ਤੇ ਸਦੱਸਿਆ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਆਰੋਪੀਆਂ ਨੂੰ ਬਣਦੀ ਕਾਰਵਾਈ ਹੈ ਜਿਹੜੀ ਹੈ ਉਹਨਾਂ ਨੂੰ ਮਿਲਦੀ ਮਿਲਣੀ ਚਾਹੀਦੀ ਹੈ ਤੇ ਅ, ਜਿਹੜਾ ਇਹ ਕਤਲ ਹੋਇਆ ਵਾ, ਇਸ ਕਤਲ ਦੀ ਅ, ਜਿਹੜੀ ਅ, ਸਾਰੀ ਇੱਕ ਪਲੈਨਿੰਗ ਜਿਹੜੀ ਕੀ ਹੈ ਕੀਤੀ ਗਈ ਸੀਗੀ ਗੁਰਮੀਤ ਦੇ ਨਾਲ, ਉਸ ਆਰੋਪੀਆਂ ਨੂੰ ਸਖਤ ਤੋਂ ਸਖਤ ਕਾਰਵਾਈ ਮਾਨਯੋਗ ਅਦਾਲਤ ਤੋਂ ਮੰਗੀ ਹੈ, ਉਹਨਾਂ ਨੇ ਸਜ਼ਾ ਮੰਗੀ ਹੈ। ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਬਰਾਬਰ ਦੀ ਸਜ਼ਾ ਜਿਹੜੀ ਕੀ ਹੈ ਮਿਲਣੀ ਚਾਹੀਦੀ ਹੈ, ਕਿਉਂਕਿ ਗੁਰਮੀਤ ਦੇ ਘਰ ਇਕੱਲਾ ਹੀ ਜੀਵ ਸੀਗਾ ਉਹ ਕਮਾਉਣ ਵਾਲਾ, ਪਰ ਹੁਣ ਉਹ ਇਸ ਦੁਨੀਆ ਤੇ ਨਹੀਂ ਰਿਹਾ। ਮਾਤਮ ਦਾ ਮਾਹੌਲ ਹੈ, ਦੇਖ ਸਕਦੇ ਹੋ ਡੈੱਡ ਬੋਡੀ ਇੱਥੇ ਆ ਚੁੱਕੀ ਹੈ ਉਸ ਗੁਰਮੀਤ ਗੁਰਮੀਤ ਵਿਅਕਤੀ ਦੀ। ਹਾਲਾਂਕਿ ਦੱਸਿਆ ਜਾ ਰਿਹਾ ਉਸਦੇ ਘਰੇ ਦੋ ਬੇਟੀਆਂ ਅਤੇ ਇੱਕ ਪੁੱਤ ਹੈ। ਕਮਾਉਣ ਵਾਲਾ ਗੁਰਮੀਤ ਸੀਗਾ। ਸਵੇ- ਹਾਲਾਂਕਿ ਸਵਾਲ ਇੱਥੇ ਖੜੇ ਹੁੰਦੇ ਨੇ ਕਿ ਟੈਕਸੀ ਡਰਾਈਵਰ ਹੁਣ ਕਿਸੇ ਸਵਾਰੀ ਬਿਠਾਉਣ ਤੋਂ ਪਹਿਲਾਂ ਡਰਨਗੇ, ਕਿਉਂਕਿ ਸਵਾਰੀਆਂ ਦਾ ਭਰੋਸਾ ਜਿਹੜੇ- ਸਵਾਰੀਆਂ ਦਾ ਭਰੋਸਾ ਹੁਣ ਟੈਕਸੀ ਡਰਾਈਵਰ ਤੇ ਹੁੰਦਾ, ਪਰ ਟੈਕਸੀ ਡਰਾਈਵਰ ਦਾ ਸਵਾਰੀਆਂ ਤੋਂ ਭਰੋਸਾ ਉੱਠ ਚੁੱਕਾ ਵਾ। ਚੌਵੀ ਘੰਟੇ ਦੀ ਹੜਤਾਲ ਜਿਹੜੀ ਕੀ ਹੈ ਕੀਤੀ ਗਈ ਹੈ ਤੇ ਦੇਖਣਾ ਇਹ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸ ਦਾ ਮਸਲੇ ਦਾ ਹੱਲ ਹੋਵੇਗਾ, ਕੀ ਟੈਕਸੀਆਂ ਚੱਲਣਗੀਆਂ, ਨਹੀਂ ਚੱਲਣਗੀਆਂ, ਇਹ ਆਉਣ ਵਾਲੇ ਸਮੇਂ ਦੇਖਣਾ ਹੋਵੇਗਾ। ਜੁੜੇ ਰਹੋ Ludhiana Live ਦੇ ਨਾਲ। ਅ, ਦੀਪਕ ਕੁਮਾਰ ਨਾਲ ਯੁੰਬਰ ਰਿਪੋਰਟ। ਧੰਨਵਾਦ।
ਤੇ ਵਿਦਿਨ ਤਿੰਨ ਤੋਂ ਚਾਰ ਘੰਟੇ ਹੀ ਸਾਨੂੰ ਅ, ਜਿਹੜੇ ਇਹਨਾਂ ਦੋਸ਼ੀਆਂ ਦਾ ਪਤਾ ਚੱਲਿਆ। ਅ, ਇਹ ਗੱਲ ਇਸ ਤਰ੍ਹਾਂ ਹੋਈ ਕਿ ਔਰ ਜਿਹੜੇ ਤਿੰਨ ਬੰਦੇ ਸੀਗੇ, ਹਰਪ੍ਰੀਤ ਔਰ ਹੈਪੀ, ਗੁਰਤੇਜ ਤੇ ਗੁਰਵੰਤ, ਅ, ਇਹ ਤਿੰਨ ਬੰਦਿਆਂ ਨੇ ਹਾਇਰ ਕੀਤੀ ਸੀ ਬੇਸਿਕਲੀ ਉਹਦੀ ਟੈਕਸੀ। ਤੇ ਮੁੜ ਕੇ ਜਦੋਂ ਅ, ਅ, ਇਹਨਾਂ ਦਾ ਬੇਸਿਕ ਆਈਡੀਆ ਸੀਗਾ ਉਹਨੂੰ ਲੁੱਟ ਕਰਨ ਦਾ, ਤੇ ਜਦੋਂ ਅ, ਜਿਹੜਾ ਗੁਰਮੀਤ ਸੀ, ਅ, ਇਹ ਇਹ ਕਾਫੀ ਦਲੇਰੀ ਨਾਲ ਇਹਨੇ ਉਹਨਾਂ ਦਾ ਸਾਹਮਣਾ ਕੀਤਾ ਤੇ ਕਨਫਰੰਟ ਕੀਤਾ, ਪਰ ਇਹ ਕਿਉਂਕਿ ਤਿੰਨ ਬੰਦੇ ਸੀ, ਇਹਨਾਂ ਨੇ ਅ, ਉਹਨੂੰ ਓਵਰਪਾਵਰ ਕਰਕੇ ਉਹਦਾ ਮਰਡਰ ਕੀਤਾ ਖੰਜਰ ਦੇ ਨਾਲ ਵਾਰ ਕਰਕੇ, ਤੇ ਅਲਟੀਮੇਟਲੀ ਉਹਦੀ ਜਿਹੜੀ ਸੁਧਾਰ ਕਨਾਲ ਹੈ ਉਹਦੇ ਉੱਤੇ ਉਹਦੀ ਬਾਡੀ ਉਹਨੂੰ, ਜਿਹੜੀ ਡੈੱਡ ਬੋਡੀ ਹੈ ਉਹਨੂੰ ਉਹਦੇ ਵਿੱਚ ਗਿਰਾਤਾ। ਤੇ ਅ, ਇਹ ਸਾਰਾ ਅਸੀਂ ਨਾਲ ਦੀ ਨਾਲ ਹੀ ਬੰਦੇ ਜਿਹੜੇ ਤਿੰਨੋਂ ਸੀਗੇ, ਤੇ ਮੁੜ ਕੇ ਫਿਰ ਅਸੀਂ ਤਫਤੀਸ਼ ਸ਼ੁਰੂ ਕੀਤੀ। ਇਹਨਾਂ ਦਾ ਇੱਕ ਦੋ ਮੋਟਰਸਾਈਕਲ ਸਾਨੂੰ ਲੱਭੇ ਸੀਸੀਟੀਵੀ ਕੈਮਰਾਸ ਤੋਂ, ਜਦੋਂ ਇਹਨਾਂ ਨੇ ਹਾਈ- ਗੱਡੀ ਟੈਕਸੀ ਕੀਤੀ ਸੀ ਰਾਤ ਪੌਣੇ ਤਿੰਨ ਵਜੇ, ਅਹ ਤੇ ਉਸ ਤੋਂ ਪਹਿਲਾਂ ਇਹ ਦੋ ਮੋਟਰਸਾਈਕਲ ਉੱਥੇ ਖੜਾ ਕੇ ਗਏ। ਉਹ ਨੰਬਰਾਂ ਦੀ ਡਿਟੇਲ ਲੈ ਕੇ ਮੋਟਰਸਾਈਕਲ ਦੇ ਨੰਬਰਾਂ ਦੀ ਅੱਗੇ ਤਫਤੀਸ਼ ਚੱਲੀ, ਤੇ ਉਹਦੇ ਉੱਤੋਂ ਸਾਨੂੰ ਪਤਾ ਚੱਲਿਆ ਵੀ ਇਹ ਅਹ, ਮੰਗਵੇਂ ਮੋਟਰਸਾਈਕਲ ਸੀਗੇ, ਇਹ ਇਹਨਾਂ ਨੇ ਆਪਣੇ ਅੱਗੇ ਕਿਸੇ ਦੋਸਤ ਤੋਂ ਮੰਗੇ ਸੀ। ਉਹਨਾਂ ਨੇ ਸਾਨੂੰ ਇਹਦੇ ਬਾਰੇ ਇਨਫੋਰਮੇਸ਼ਨ ਦਿੱਤੀ। ਅੱਗੇ ਇਹਨਾਂ ਦੀ ਸੀਡੀਆਰ ਐਨਾਲਾਈਜ਼ ਕੀਤੀ ਗਈ ਤੇ ਉਹ ਸੀਡੀਆਰ ਦੇ ਵਿੱਚ ਸਾਨੂੰ ਨੰਬਰ ਆਏ, ਉਹਨਾਂ ਦੀ ਲੋਕੇਸ਼ਨ ਮੁੜ ਕੇ ਫਿਰ ਰੋਪੜ ਜ਼ਿਲ੍ਹੇ ਦੇ ਵਿੱਚ ਨੂਰਪੁਰ ਬੇਦੀ ਆ ਰਹੀ ਸੀ। ਤੇ ਇਹ ਅਸੀਂ ਤਿੰਨੋਂ ਬੰਦੇ ਅਹ, ਸਾਡੇ ਜਿਹੜੀ ਟੀਮਾਂ ਬਣਾਈਆਂ ਸੀ ਵੱਖ-ਵੱਖ ਐਸਪੀਡੀ ਮੈਡਮ ਦੇ ਅੰਡਰ, ਨਾਲ ਡੀਐਸਪੀਡੀ, ਡੀਐਸਪੀ ਦਾਖਾ, ਐਸਐਚਓ ਤੇ ਇੰਚਾਰਜ ਸੀਆਈਏ, ਇਹਨਾਂ ਦੀ ਮਲਟੀਪਲ ਟੀਮਾਂ ਨੇ ਸਾਰੇ ਐਂਗਲਸ ਤੋਂ ਕਰਦੇ ਹੋਏ ਅਹ, ਕਾਰਵਾਈ ਨੂਰਪੁਰ ਬੇਦੀ ਤੋਂ ਤਿੰਨੋਂ ਬੰਦੇ ਕੱਲ੍ਹ ਅਰੈਸਟ ਕਰ ਲਏ ਤੇ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਤਫਤੀਸ਼ ਜਾਰੀ ਹੈ।
ਬੋਡੀ ਮਿਲ ਗਈ ਜੀ?
ਜਿਹੜੀ ਡੈੱਡ ਬੋਡੀ ਹੈ ਜੀ, ਉਹ ਅਸੀਂ ਚਾਰ ਟੀਮਾਂ ਲਗਾਈਆਂ ਹੋਈਆਂ ਨੇ ਗੋਤਾਖੋਰਾਂ ਦੇ ਨਾਲ, ਉਹ ਸਾਨੂੰ ਉਮੀਦ ਹੈ ਜੀ ਕਾਫੀ ਜਲਦੀ ਕਨਾਲ ਚੋਂ ਰਿਕਵਰ ਹੋ ਜਾਏਗੀ। ਨਹੀਂ, ਕਾਰ ਲੁੱਟਣਾ ਉਹਨਾਂ ਦਾ ਪਰਪਸ ਨਹੀਂ ਸੀ, ਸਿਰਫ ਬੰਦੇ ਦੀ ਲੁੱਟ ਕਰਕੇ ਉਹਦੇ ਪੈਸੇ ਜਾਂ ਮੋਬਾਈਲ ਵਗੈਰਾ ਸੀ। ਜਦੋਂ ਉਹ ਓਵਰਪਾਵਰ ਹੋ ਗਿਆ ਬੰਦਾ, ਮਤਲਬ ਉਹ ਉਹਨੇ ਅੱਗੇ ਕਨਫਰੰਟ ਕੀਤਾ, ਤਾਂ ਫਿਰ ਇਹ ਬੰਦੇ ਕਿਉਂਕਿ ਤਿੰਨ ਸੀਗੇ, ਇਹਨਾਂ ਨੇ ਸੋਚਿਆ ਵੀ ਸਾਡੀ ਕਿਤੇ ਭੇਦ ਨਾ ਖੁੱਲ ਜਾਏ ਜਾਂ ਸਾਨੂੰ ਨਾ ਕੋਈ ਅ, ਪੁਲਿਸ ਨੂੰ ਇਨਫੋਰਮ ਕਰ ਦੇ ਉਹ ਬੰਦਾ ਜਾਂ ਕੁਛ, ਕਿਉਂਕਿ ਇਹਨਾਂ ਦੀ ਗੱਡੀ 'ਚ ਜੀਪੀਐਸ ਵਗੈਰਾ ਵੀ ਲੱਗਿਆ ਹੁੰਦਾ ਹੈ। ਸੋ ਇਹਨਾਂ ਨੂੰ ਇਸ ਗੱਲ ਦੀ ਇਤਲਾਹ ਸੀਗੀ, ਇਹਨਾਂ ਨੂੰ ਇਸ ਗੱਲ ਦੀ ਇਲਮ ਸੀਗਾ, ਸੋ ਇਹਨਾਂ ਨੇ ਫਿਰ ਇਹ ਵੱਡਾ ਸਟੈਪ ਚੁੱਕਿਆ।
Thank you.
Sir, ਇਹਦੇ 'ਚ ਇੱਕ ਤਾਂ ਇਹ ਜਿਹੜੀ ਗ੍ਰੈਂਡ ਬਾਕਸ ਹੈ ਤਾਂ ਲੁਧਿਆਣੇ ਦੀ ਨਹੀਂ ਪੈਂਦਾ, ਆਪਣੇ ਨਾਲ ਕਿਵੇਂ ਜੁੜਿਆ ਕੇਸ ਇਹ?
ਨਹੀਂ, ਕਿਉਂਕਿ ਅਲਟੀਮੇਟਲੀ ਜੀ ਜਿਹੜਾ ਫਿਰ ਬੇਸਿਕਲੀ ਇਨਫੋਰਮੇਸ਼ਨ ਸਾਡੇ ਕੋਲ ਆਈ, ਉਹਨਾਂ ਨੇ ਇਹ ਦੱਸਿਆ ਵੀ ਰਾਏਕੋਟ ਨੂੰ ਜਾ ਰਹੇ ਸੀਗੇ। ਜਿਹੜੀ ਉਹਦੀ ਲਾਈਵ ਲੋਕੇਸ਼ਨ ਸੀ ਨਾ, ਇਹ ਕੀ ਕਰਦੇ ਨੇ, ਕਿਉਂਕਿ ਜਿਹੜੇ ਟੈਕਸੀ ਡਰਾਈਵਰ ਹੁੰਦੇ ਨੇ ਆਪਣੀ ਇੱਕ ਦੂਜੇ ਨੂੰ ਲੋਕੇਸ਼ਨ ਸ਼ੇਅਰ ਕਰ ਦਿੰਦੇ ਹੁੰਦੇ ਨੇ ਸਾਥੀਆਂ ਨੂੰ ਕਿ ਤਾਂ ਕਿ ਸਾਨੂੰ ਕੋਈ ਪ੍ਰੋਬਲਮ ਨਾ ਆਵੇ, ਜੇ ਕਿਤੇ ਕੋਈ ਬਾਈ ਚਾਂਸ ਇਹੋ ਜਿਹੀ ਵਾਰਦਾਤ ਹੋ ਜਾਏ ਤਾਂ ਸਾਡੇ ਦੂਜੇ ਸਾਥੀ ਨੂੰ ਪਤਾ ਹੋਵੇ। ਤੇ ਜਿਹੜੀ ਉਹਦੀ ਲਾਸਟ ਲੋਕੇਸ਼ਨ ਬੰਦ ਹੋਈ ਉਹ ਸਾਡੇ ਏਰੀਆ 'ਚ ਆਈ, ਤਾਂ ਉਹਨਾਂ ਨੇ ਸੋਚਿਆ ਵੀ ਅਸੀਂ Ludhiana ਰੂਰਲ ਪੁਲਿਸ ਨੂੰ ਕੰਟੈਕਟ ਕਰੀਏ, because last location ਜਿਹੜੀ ਉਹਦੀ ਠੀਕ ਠਾਕ ਆ ਰਹੀ ਸੀ ਤਿੰਨ ਵੱਜ ਕੇ ਚਾਲੀ ਮਿੰਟ ਤੱਕ, ਉਹ ਸਾਡੇ ਹਿੱਸੋਵਾਲ ਪਿੰਡ ਦੀ ਆ ਰਹੀ ਸੀ। ਉਸ ਤੋਂ ਬਾਅਦ ਮੋਬਾਈਲ ਬੰਦ ਹੋਇਆ, ਉਹਨਾਂ ਨੇ ਇਮੀਡੀਏਟਲੀ ਸਾਨੂੰ ਕੰਟੈਕਟ ਕੀਤਾ ਤੇ ਅਸੀਂ ਐਕਟਿਵ ਹੋ ਗਏ।